ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨਾ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਪਹਿਲੀ ਗੱਲ ਤਾਂ ਮੇਰੀ ਪਾਲਣ ਵਾਲੇ ਵੀਰਾਂ ਨੂੰ ਅਪੀਲ ਹੈਗੀ ਵੀ ਜਿਹੜੇ ਕਿਸਾਨ ਵੀਰ ਪਾਲਕ ਕੱਟੀਆਂ ਮੰਡੀਆਂ ਤੇ ਵੇਚਦੇ ਨੇ, ਵੀ ਯਾਰ ਭਵਿੱਖ ਨੇ ਵੀ ਪੰਜਾਬ ਦਾ ਆਉਣ ਵਾਲਾ, ਇਹਨਾਂ ਨੂੰ ਬਚਾ ਲਓ। ਆਹ ਵੀਰ ਨੇ ਅੱਜ ਦੋ ਕੱਟੀਆਂ ਦੀ ਜਾਨ ਬਚਾਈ ਹੈ, ਵੱਢਣ ਵਾਲਿਆਂ ਦੇ ਹੱਥਾਂ 'ਚੋਂ ਫੜ ਕੇ ਲਿਆਇਆ। ਬਿਲਕੁਲ ਐਨ ਸਾਫ਼ ਸੁੰਦਰ ਸੋਹਣੀਆਂ ਤਸਵੀਰਾਂ ਵਰਗੀਆਂ ਕੱਟੀਆਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਬਈ ਰਾਜਦੀਪ ਸਿੰਘ, ਪਿੰਡ ਭਦੌੜ ਆ, ਜ਼ਿਲ੍ਹਾ।
ਨਾਮ ਰਾਜਦੀਪ, ਪਿੰਡ ਭਦੌੜ ਤੇ ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਹੈ ਵੀਰੇ?
9592274571।
9592274571। ਰਾਜਦੀਪ, ਜਿਹੜੀ ਆਪਾਂ ਕੱਟੀਆਂ ਦੇਖੀਆਂ ਨੇ, ਮੈਂ ਸੁਣਿਆ ਵੀਰੇ ਵੀ ਤੂੰ ਉੱਥੋਂ ਮਤਲਬ ਵੀ ਕੰਨੀ ਤੋਂ ਫੜ ਕੇ ਲਿਆਇਆ ਜਿਹੜੇ ਵੱਢਣ ਵਾਲੇ ਪਾਸੋਂ ਹੈ।
ਹਾਂ ਬਾਈ, ਜਮਾ ਬਸ ਮੁਸਲਮਾਨਾਂ ਦਾ ਸੌਦਾ ਹੋਈ ਜਾਂਦਾ ਸੀ ਵੀਰੇ।
ਅੱਛਾ।
ਠੀਕ ਆ, ਉਹ 54,000 ਰੁਪਿਆ ਲਾਉਂਦੇ ਸੀ, ਉਹ 55 ਦੀਆਂ ਕਹਿੰਦਾ ਸੀ, ਤੇ ਆਪਾਂ ਦਵਾ ਦਾ 55,000 ਦੀਆਂ ਇਹ ਲੈ ਲਈਆਂ।
ਅੱਛਾ ਅੱਛਾ। ਕੱਟੀਆਂ ਸੋਹਣੀਆਂ ਬਹੁਤ ਨੇ ਨਾ ਯਾਰ,
ਸੋਹਣੀਆਂ ਕਰਕੇ ਤੂੰ ਆਹ ਦੇਖ ਹੁਣ ਚੀਜ਼ ਆ ਕੇ ਸਿੰਗੀਆਂ ਦੇਖ ਬਾਈ ਇਹਨਾਂ ਦੀਆਂ,
ਨਿੱਕਾ ਨਿੱਕਾ ਸਿੰਗਾ, ਕੱਚੀਆਂ ਹੀ ਨੇ ਨਾ ਉਮਰ ਦੀਆਂ, ਕੱਚੀਆਂ ਖੀਰੀਆਂ, ਚਾਰ ਥਾਂ ਨੇ ਦੋਸਤੋ, ਸਾਂਖ ਨਹੀਂ ਕੋਈ ਕੁਛ ਨਹੀਂ ਹੈ, ਬਿਲਕੁਲ ਨਿਖੜਵੇਂ ਗੈਪ ਤੇ।
ਕੱਚੀਆਂ ਖੀਰੀਆਂ, ਚਾਰੇ ਚਾਰੇ ਥਣ ਲਾ। ਠੀਕ ਆ, ਆ ਵੀ ਕੱਟੀ ਆ ਗੱਲ,
ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈ, ਦੋਨਾਂ ਕੱਟੀਆਂ ਦੀ ਝੋਲੀ ਵੀ ਬਹੁਤ ਸ਼ਾਨਦਾਰ ਹੈ, ਕੱਦ ਕੁੱਦ ਵੀ ਚੰਗੇ ਨੇ ਨਾ।
ਪੂਰੀਆਂ ਸਿੰਗੀਆਂ ਸੁੰਗੀਆਂ ਕਾਇਮ ਪੂਰੇ ਬਾਈ।
ਉਮਰ ਕਿੰਨੀ ਕੁ ਹੁਣ ਅੰਦਾਜ਼ਾ?
ਉਮਰ ਇਹਨਾਂ ਦੀ ਬਾਈ ਐ ਮੰਨ ਲਾ, ਆਹ ਤਾਂ ਕੱਟੀ ਹੋਊਗੀ 13-14 ਮਹੀਨਿਆਂ ਦੀ, ਆਹ ਸਾਲ ਦੀ ਕੱਟੀ ਆ।
ਅੱਛਾ, ਮੰਨ ਲਓ ਵੀ 1 ਸਾਲ 2-2 3-3 ਮਹੀਨਿਆਂ ਦੀਆਂ ਨੇ।
ਆਹ 2-3 ਮਹੀਨੇ ਬਸ ਉੱਤੇ ਇੱਧਰ ਉੱਧਰ ਹੀ ਆ ਸਾਲ ਦੇ।
ਨਲੇ ਦਾ ਵੱਜ ਰਹੀ ਜਾਨ, ਨਲੇ ਲੈਣਾ ਪੁੱਲ ਤੇ ਨਲੇ ਲੈਣਾ ਨਫਾ, ਤੇ ਹੁਣ ਨਫਾ ਜਾਇਜ਼ ਲੈਣਾ ਜੇ ਕਿਸੇ ਵੀ ਪਾਲਣ ਵਾਲੇ ਨੇ ਲੈਣੀ।
ਮੈਂ ਤੈਨੂੰ ਪਹਿਲਾਂ ਗੱਲ ਸੁਣਾਉਣਾ ਬਾਈ, ਮੈਂ ਤੈਨੂੰ ਦੱਸਦਾ ਹਾਂ, ਠੀਕ ਹੈ। ਪਹਿਲਾਂ ਤਾਂ ਗੱਲ ਹਰੇਕ ਹੀ ਵੀਡੀਓ ਪਾਉਂਦਾ ਬਾਈ, ਜਾਂਦੀ ਆ ਯੂਪੀ ਨੂੰ ਪੰਜਾਬ ਦੀ ਕਰੀਮ ਬਾਈ, ਪਹਿਲਾਂ ਆਪ ਨੂੰ ਲੈਣੀਆਂ ਪੈਂਦੀਆਂ।
ਸਹੀ ਗੱਲ
ਪਹਿਲਾਂ ਮੈਂ ਰਾਮਪੁਰੋਂ ਦੋ ਲਈਆਂ ਸੀ, ਉਹ ਘਰੇ ਮੈਥੋਂ ਨਫੇ ਨਾਲ ਬੰਦਾ ਲੈ ਗਿਆ। ਇਹ ਵੀ ਐਂ ਲਈਆਂ
ਨਾ। ਇਹ ਵੀ ਕੱਟੀਆਂ ਨਫੇ ਵਾਲੀਆਂ, ਨਫਾ ਦੇ ਕੇ ਜਾਣਗੀਆਂ, ਤੇਰਾ ਮੂੰਹ ਮਿੱਠਾ ਕਰਾ ਕੇ ਜਾਣਗੀਆਂ।
55 ਦੀਆਂ ਲਈਆਂ, 2000 ਲਿਖਾਈ ਤੇ 57 ਦੀਆਂ, 5000 ਜਿਹੜਾ ਵੀ ਬਾਈ ਨਫਾ ਦੇ ਕੇ ਲਿਜਾ ਸਕਦਾ ਪਾਲਣ ਨੂੰ।
57 ਤੇ 5 62,
62,000 ਦੀਆਂ ਜਿਹੜਾ ਵੀ ਭਰਾ ਨੂੰ ਚੰਗੀਆਂ ਲੱਗਦੀਆਂ ਲਿਜਾ ਸਕਦਾ।
ਕੱਟੀਆਂ ਵੀ ਦੋਸਤੋ ਚੰਗੀਆਂ ਨੇਗੀਆਂ, ਜੇ ਕਿਸੇ ਵੀਰ ਨੇ ਲੈਣੀਆਂ ਨੇਗੀਆਂ 62,000 ਚ ਤੁਹਾਡੇ ਘਰੇ ਕੱਟੀਆਂ ਉੱਪੜਦੀਆਂ ਹੋ ਜਾਣਗੀਆਂ। ਵੀਰ ਨਾਲ ਕਰ ਲਿਓ ਸੰਪਰਕ।
ਬਾਕੀ ਜਿਹਦੇ ਚਾਰ ਚੂਰ ਪਾਇਆ ਯਾਰ, ਹੁਣ ਸਿਆਲ ਇਹਨਾਂ ਨੇ 6-6 ਮਹੀਨੇ ਤੱਕ ਟੀਕਾ ਲਾ ਜਾਣਾ ਆ। ਡਾਕਟਰ ਸਾਹਿਬ ਬੈਠੇ, ਚਾਹੇ ਇਹਨਾਂ ਨਾਲ ਗੱਲ ਕਰ ਲਾ।
ਚੱਲ ਵੱਡੀ ਗੱਲ ਯਾਰ ਜਾਨ ਬਚ ਰਹੀ ਇਹਨਾਂ ਦੀ, ਹਨਾ? ਵੱਡੀ ਗੱਲ ਇਹਨਾਂ ਦੀ ਜਾਨ ਬਚ ਰਹੀ। ਤੇ ਇੱਕ ਲਈ ਹੈ ਜਰਸੀ, ਹਨਾ?
ਜਰਸੀ ਬਾਈ ਇਹ ਇੱਥੋਂ ਲਈ ਆ, ਹਾਂ ਆਪਾਂ ਮੰਡੀ ਤੋਂ ਲਈ ਆ।
ਮੰਡੀ ਤੋਂ ਹੀ ਲਈ ਹੈ। ਇਹ ਵੀ ਮੈਨੂੰ ਚੰਗੀ ਲੱਗਦੀ ਹੈ, ਝੋਲੀ ਝਾਲੀ ਖੁੱਲੀ ਹੈ ਜਰਸੀ ਦੀ ਯਾਰ,
ਹਾਂ, ਇਹ ਵੀ 30 ਤੋਂ ਪਲੱਸ ਦੁੱਧ ਵਾਲੀ ਆ, ਤੇ ਬਾਕੀ ਫਿਰ ਦੇਖਦੇ ਆ ਤਿਆਰ ਤਿਊਰ।
30 ਤੋਂ ਪਲੱਸ ਦੁੱਧ ਵਾਲੀ ਹੈ, ਸ਼ਾਨਦਾਰ ਘਰੇ ਚੋਣ ਵਾਲੀ ਹੈ ਨਾ, ਸਾਫ ਸੁਥਰੀ ਹੈ।
ਹਾਂ, ਘਰੇ ਚੋਣ ਵਾਲੀ ਆ ਬਾਈ।
ਤੇ ਖੋਲ ਕੇ ਗੇੜਾ ਦਵਾ ਵੀਰੇ ਯਾਰ ਜਰਸੀ ਦਾ।
ਉਹ ਰਾਜੂ ਦਵਾਈ ਮੜਾ ਬਾਈ।
ਦੋਸਤੋ ਖੁੱਲੇ ਹਵਾਨੇ ਦੀ, ਮੂਹਰੇ ਮੰਗਰ ਦਾ ਹਵਾਨਾ, ਮੁੱਠੀ ਵਾਲਾ ਲੱਗਿਆ ਥਣ, ਬਿਲਕੁਲ ਐਨ ਮੱਝਾਂ ਵਰਗੀ,
ਕੱਟੀਆਂ ਦਾ ਵੀਰੇ ਜਿਹਦੇ ਚਾਰ ਪਾਇਆ ਵਾ ਤੇ ਬੰਦਾ ਰੱਖਿਆ, ਇਹੋ ਜਿਹੀਆਂ ਕੱਟੀਆਂ ਯਾਰ 8-8 10-10 ਰੱਖ ਲਓ, ਕਾਹਨੂੰ ਮੈਂ ਲੈਣੀ ਪਵੇ, 1.5 ਲੱਖ ਦੀ ਮੈਂ ਮਿਲਦੀ ਆ।
ਕੋਈ ਲੋੜ ਹੀ। ਸਹੀ ਗੱਲ ਆ ਦੋਸਤੋ, ਮਿਲਕ ਵੇਨ ਵੀ ਚੰਗੀ ਆ ਜਰਸੀ ਦੇ, ਚੰਗਾ ਕੱਦ ਕਾਠ, ਚੰਗੀ ਸਮੀ ਪਲੀ, ਬਿਲਕੁਲ ਮੈਂ ਵਰਗੀ ਗਾਂ ਕਹਿ ਹਰੇਕ ਦਿੰਦਾ, ਪਰ ਇਹ ਹੈ ਮੈਂ ਵਰਗੀ ਗਾਂ।
ਆ ਦੂਜਾ ਸੂਆ ਸੂਣਾ ਵੀਰੇ, ਪਲੂਣ ਨੇ 25 ਕਿਲੋ ਦੁੱਧ ਦਿੱਤਾ।
ਦੂਜਾ ਸੂਆ ਵੀਰੇ, ਰੋਕ ਲੈ ਇੱਥੇ, ਦਿਖਾ ਦਈਏ ਜਿਹੜੇ ਜੰਤਰ ਮੰਤਰ ਦਿਖਾਉਣ ਵਾਲੇ ਨੇਗੇ। ਆਹ ਦੇਖੋ ਦੋਸਤੋ, ਮੂਹਰੇ ਮੰਗਰ ਦਾ ਹਵਾਨਾ, ਕੱਲਾ ਕੱਲਾ ਨਿਖੜਵਾ ਥਣ, ਬਿਲਕੁਲ ਐਨ ਜਰਸੀਆਂ ਵਾਲਾ ਪਿਆਰਾ ਫੇਸ, ਮੱਥੇ 'ਚ ਟੋਆ ਪੈਂਦਾ, ਰੀਜਨਲ ਪੰਜਾਬ ਵਾਲੀ ਜਰਸੀ ਇਹਨੂੰ ਕਹਿੰਦੇ ਨੇ, ਪੰਜਾਬ ਦਾ ਜੰਪਲ ਬੱਚਾ।
ਤੋੜ ਲਾ ਇਹਨੂੰ, ਮੂੰਹ ਦਿਖਾ ਦੇ। ਅਸਲ ਰੀਜਨਲ ਪੰਜਾਬ ਵਾਲੀ
ਇਹ ਪਲੀ ਵੀ ਮੈਨੂੰ ਲੱਗਦੀ ਹੈ ਵੀਰੇ ਚੰਗੀ ਖੁਰਾਕ ਤੀ ਹੈ ਹਨਾ।
ਚੰਗੀ ਖੁਰਾਕ ਵੀਰੇ, 25 ਕਿਲੋ ਦੁੱਧ ਦਿੱਤਾ ਹਨਾ, ਇਸ ਵਾਰ 30 ਕਿਲੋ ਦੁੱਧ ਦੀ ਉਮੀਦ ਆ।
ਤੇ
ਹਜੇ ਇਹਦੇ 5 ਤਰੀਕ ਨੂੰ ਦਿਨ ਪੂਰੇ ਆ, 5 ਤਰੀਕ ਨੂੰ ਦਿਨ ਪੂਰੇ ਆ।
ਸਮਾਂ ਕਿੰਨਾ ਬਾਕੀ ਇਹਦਾ? 5 ਤਰੀਕ ਨੂੰ ਦਿਨ ਪੂਰੇ ਨੇ।
ਹਾਂ, ਅੱਜ ਤਰੀਕ ਕਿੰਨੀ ਹੋ ਗਈ?
ਤੇ ਦੁੱਧ ਅੰਦਾਜ਼ਾ, ਆਪਾਂ ਝੂਠ ਨਹੀਂ ਮਾਰਨਾ, ਦੁੱਧ ਦੱਸਣਾ ਉਹਨਾਂ ਜਿੰਨਾ ਮਾਲਕਾਂ ਨੇ ਦੱਸਿਆ,
ਅੱਜ ਤਰੀਕ 22 ਹੋ ਗਈ, 5 ਤਰੀਕ ਨੂੰ ਦਿਨ ਪੂਰੇ ਦੱਸਿਆ। ਫੇਰ ਦੇਖੋ 10 ਲੈਂਦੀ ਆ, 5 ਲੈਂਦੀ ਆ।
ਤੇ ਲੈਣਾ ਵੀ ਨਫਾ ਜਾਇਜ਼ ਹੈ। ਤੇ ਦੁੱਧ ਕਿੰਨਾ ਦਿੱਤਾ?
1,10,000 ਦੀ ਆਪਾਂ ਜਿਸ ਨੂੰ ਦੇਣੀ ਆ ਵੀਰੇ, ਛੋਟ ਛੱਪਾ। ਮੈਂ ਵੀ ਮੁੱਲ ਫੁੱਲ ਭਰ ਕੇ ਲਈ ਆ।
1 ਲੱਖ ਦੇ ਵੀਰ ਕਹਿੰਦਾ ਵੀ ਸੌਦਾ ਇਹਦਾ ਵੀ ਹੋਈ ਜਾਂਦਾ ਜੀ, ਮੁੱਲ ਫੁੱਲ ਭਰ ਕੇ ਲਈ ਹੈ। ਬਹਿੜ ਸਿੰਗਾਰੀ ਸੰਗੂਰੀ ਵੀ ਦੋਸਤੋ ਚੰਗੀ ਹੈ, ਮਤਲਬ ਲਾਈਨ ਘੋੜੀ ਵਰਗੀ ਚਾਲ, ਕਿਸੇ ਪਾਸਿਓਂ ਮੁੱਚਦੀ ਨਹੀਂ ਦੋਸਤੋ।
ਸਾਰੀ ਮੰਡੀ 'ਚ ਜਰਸੀ ਹੈ ਨਹੀਂ ਸੀ ਇਹਦੇ ਨਾਲ ਦੀ ਬਾਈ, ਜੋੜੀ ਨਹੀਂ ਬਣੀ, ਮੈਂ ਜ਼ੋਰ ਲਾ ਲਿਆ।
ਦੋਸਤੋ ਇੱਕ ਦੋ ਪੀਸ ਹੀ ਆਉਂਦੇ ਨੇ ਇਹੋ ਜਿਹੀਆਂ ਜਰਸੀਆਂ ਦੇ, ਟੌਪ ਕਲਾਸ ਨਗੀਨਾ ਪੰਜਾਬ ਵਾਲੀ ਜਰਸੀ ਤੇ ਦੋ ਕੱਟੀਆਂ ਦੀ ਬਚਾਤੀ ਵੀਰ ਨੇ ਜਾਨ। ਪਹਿਲਾਂ ਤਾਂ ਇਹਦਾ ਧੰਨਵਾਦ,
ਜੇ ਕਿਸੇ ਧੰਨਵਾਦ ਵੀ ਆਏ ਆ ਬਾਈ ਹਰੇਕ ਹੀ। ਹੁਣ ਮੈਂ ਪਹਿਲਾਂ ਵੀਡੀਓ ਪਾਈ ਸੀ ਰਾਮਪੁਰੇ ਤੋਂ, ਅੱਜ ਤੋਂ ਵਾਹਵਾ ਟਾਈਮ ਪਹਿਲਾਂ, ਉਹ ਵੀਡੀਓ ਨੂੰ ਦੇਖ ਕੇ ਬਾਹਲੇ ਲੋਕਾਂ ਨੇ ਪਾਈ ਆ। ਮੇਰਾ ਆਪਦਾ ਵੀ ਚੈਨਲ ਆ, ਹਰੇਕ ਹੀ ਪੰਜਾਬ ਦੀ ਕਰੀਮ ਤੁਰੀ ਜਾਂਦੀ ਆ ਯੂਪੀ ਨੂੰ ਬਾਈ। ਲਵੋ ਵੀ, ਦੋ ਦੋ ਲੈ ਲਿਆ ਕਰੋ।
ਪਰ ਲੈਂਦਾ ਨਹੀਂ ਕੋਈ ਹਨਾ, ਲੈਂਦਾ ਨਹੀਂ। ਵੱਡੀ ਗੱਲ ਆਹ ਕੀਤੀ ਆ ਵੀਰ ਨੇ, ਜਿੰਨੀ ਕੁ ਪਹੁੰਚ ਹੈਗੀ ਆ ਉਨੀ ਕੁ ਦੋਸਤੋ ਆਪਾਂ ਇੰਨੀ ਕੁ ਕਰ ਸਕਦੇ।
ਦੋ ਪਹਿਲਾਂ ਲਈਆਂ ਸੀ, ਉਹ ਨਫੇ ਨਾਲ ਚੱਲ ਬੰਦਾ ਕੋਈ ਲੈ ਗਿਆ ਪਾਲਣ ਵਾਲਾ, ਦੋ ਅੱਜ ਫੇਰ ਲੈ ਲਈਆਂ, ਚਾਰ ਹੋ ਗਈਆਂ।
4 ਹੋ ਗਈਆਂ, 4 ਦੀ ਜਾਨ ਮੱਲਾ ਵੀ ਤੂੰ ਜਿਉਂਦਾ ਜਿਉਂਦਾ 100 ਦੀ ਤਾਂ ਜਾਨ ਬਚਾਈ ਦੇਂਗਾ ਹਨਾ।
ਚਾਰਾਂ ਦੀ ਤਾਂ ਜਾਨ ਬਚਾਤੀ ਨਾ। ਬਚਾ ਹੀ ਦਊਂਗਾ।
ਸਹੀ ਗੱਲ ਆ, ਇਹ ਸੁਨੇਹਾ ਹੀ ਹੈ ਹੋਰ ਵੀਰਾਂ ਨੂੰ ਵੀ ਇੱਕ ਇੱਕ ਦੋ ਦੋ ਸਾਰੇ ਲੈਣ ਹਨਾ।
ਸੋਹਣੀਆਂ ਕੱਟੀਆਂ, ਹੀਰੇ ਬੱਚੇ ਯਾਰ।
ਚੱਲ ਠੀਕ ਆ, ਧੰਨਵਾਦ ਵੀਰੇ।
ਬਸ ਪੰਜ ਨਾਲ ਜੇ ਕਿਸੇ ਨੇ ਲਿਆਣੀਆਂ ਹੋਣਗੀਆਂ ਲੈ ਜੇ।
ਦੋਸਤੋ 5000 ਨਫਾ ਕੋਈ ਜ਼ਿਆਦਾ ਮੈਂ ਨਹੀਂ ਰੱਖਦਾ, 5000 ਜੇ ਆਪਾਂ ਕਿਸੇ ਚੰਗੇ ਹੋਟਲ ਤੇ ਖੜ ਦਈਏ ਤਾਂ ਖੜਾ ਬੰਦਾ ਖਾ ਜਾਂਦਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਦੋਸਤੋ।